ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ। ਸਾਡੇ ਨਾਲ ਬਹੁਤ ਜੁਝਾਰੂ ਵੀਰ ਔਰ ਖਾਸ ਕਰਕੇ ਸਿੱਖ ਮੁੱਦਿਆਂ ਦੀ, ਸਿੱਖ ਹਿਸਟਰੀ ਦੀ ਸ- ਸਮਝ ਰੱਖਣ ਵਾਲੇ ਔਰ ਉਹਨਾਂ ਮੁੱਦਿਆਂ ਨੂੰ ਬੜੀ ਬਾਰੀਕੀ ਦੇ ਨਾਲ ਸਮਝਣ ਵਾਲੇ ਵੀਰ ਹਰਸਿਮਰਨਜੀਤ ਸਿੰਘ ਸਾਡੇ ਨਾਲ ਜੁੜੇ ਨੇ। ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅ, ਵੀਰ ਜੀ, ਮੋਰਚਾ ਲੱਗ ਚੁੱਕਾ ਹੈ ਸੱਤ ਜਨਵਰੀ ਤੋਂ ਲਗਾਤਾਰ। ਤੁਸੀਂ ਵੀ ਇੱਥੇ ਹੋ ਪਰ ਕੈਮਰੇ ਸਾਹਮਣੇ ਘੱਟ ਆਉਂਦੇ ਹੋ। ਅੱਜ ਮੈਂ ਤੁਹਾਨੂੰ ਕਿਹਾ ਵੀ ਆਓ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਅ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਮੋਰਚਾ ਲੱਗਾ ਹੋਇਆ, ਗੁਰੂ ਸਾਡਾ ਪੂਰਾ, ਗੁਰ ਪੂਰਾ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਜਦੋਂ ਪੂਰੇ ਗੁਰੂ ਦੀ ਅਗਵਾਈ ਵਿੱਚ ਮੋਰਚਾ ਲੱਗਾ ਹੋਏ ਤੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਲੈਣ ਵਾਲੇ ਸਿੱਖ ਸੰਗਤ ਇੰਨੇ ਕਿਉਂ ਭਟਕੇ ਫਿਰਦੇ ਆ?
ਅ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਗੱਲ ਗੁਰੂ ਗ੍ਰੰਥ ਸਾਹਿਬ ਤੋਂ ਸ਼ੁਰੂ ਕੀਤੀ ਹੈ। ਆਪ ਤੁਸੀਂ ਗੁਰੂ ਸਾਹਿਬ ਦੀ ਬਾਣੀ ਦੀ ਸੋਝੀ ਰੱਖਦੇ ਹੋ ਤੁਸੀਂ, ਹਨਾ? ਅ, ਜੇ ਅਸੀਂ ਗੁਰੂ ਦੀ ਗੱਲ ਸੁਣਦੇ ਹਾਂ, ਗੁਰੂ ਦੀ ਸਮਝਦੇ ਹਾਂ, ਗੁਰੂ ਦੀ ਅਸੀਂ ਮੰਨਣ ਚ ਕਿਤੇ ਨਾ ਕਿਤੇ ਫਿਰ ਵੀ ਕੁਤਾਹੀ ਕਰ ਜਾਂਦੇ ਹਾਂ। ਗੁਰੂ ਸ- ਸਾਹਿਬ ਜੀ ਦੀ ਅੱਜ ਬੇਅਦਬੀ ਕਰਕੇ ਮੋਰਚਾ ਲੱਗਿਆ, ਤਿੰਨ ਸੌ ਅਠਾਈ ਸਰੂਪਾਂ ਦੀ ਚੋਰੀ ਕਰਕੇ ਮੋਰਚਾ ਲੱਗਿਆ, ਬੰਦੀ ਸਿੰਘਾਂ ਦੀ ਰਿਹਾਈ ਕਰਕੇ ਲੱਗਿਆ। ਇਨਸਾਨੀਅਤ ਸਾਨੂੰ ਸਿਖਾਉਂਦੀ ਹੈ ਅ ਗੁਰੂ ਸਾਹਿਬ ਜੀ ਦੀ ਬਾਣੀ। ਗੁਰਬਾਣੀ ਸਾਨੂੰ ਦੱਸਦੀ ਹੈ ਕਿ ਜਲ ਨਹੀਂ ਡੂਬੈ, ਤਸ਼ਕਰ ਨਹੀਂ ਲੇਵੈ, ਭਾਹ ਨਾ ਸਾਕੈ ਜਾਲੇ। ਸ਼ਬਦ ਜਿਹੜਾ ਹੈ, ਉਹ ਨਿਰੰਕਾਰ ਹੈ। ਬਾਣੀ ਵਾਹ ਵਾਹ ਬਾਣੀ ਨਿਰੰਕਾਰ ਹੈ। ਜਦੋਂ ਸਿੱਧਾਂ ਯੋਗੀਆਂ ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ ਵੀ ਕਵਣ ਗੁਰੂ ਕਿਸ ਕਾ ਤੂੰ ਚੇਲਾ, ਤਾਂ ਗੁਰੂ ਸਾਹਿਬ ਜੀ ਨੇ, ਗੁਰੂ ਨਾਨਕ ਸਾਹਿਬ ਨੇ ਆਨਸਰ ਦਿੱਤਾ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਹੁਣ ਸ਼ਬਦ ਦਾ ਵੀ ਕੋਈ ਆਕਾਰ ਨਹੀਂ ਤੇ ਸਿੱਖ ਦਾ ਵੀ ਕੋਈ ਆਕਾਰ ਨਹੀਂ, ਚੇਲੇ ਦਾ ਕੋਈ ਆਕਾਰ ਨਹੀਂ ਹੈਗਾ। ਉਹਦਾ ਉਹ ਕਿਹੜੇ ਰੰਗ ਦਾ ਹੈ, ਕਿਹੜੀ ਜ਼ਾਤ ਦਾ ਹੈ, ਉਹਨੇ ਉਹਦੀ ਵੇਸ਼ਭੂਸ਼ਾ ਕੀ ਹੈ, ਉਹ ਮੁਸਲਿਮ ਵੀ ਹੋ ਸਕਦਾ ਹੈ। ਬਾਣੀ ਦੇਖੋ, ਬਾਬਾ ਫਰੀਦ ਜੀ ਪੰਜ ਵਕਤ ਦੇ ਨਮਾਜ਼ੀ ਨੇ, ਸਾਡੇ ਗੁਰੂ ਨੇ ਨਾ ਉਹ। ਪੈਂਤੀ ਮਹਾਂਪੁਰਸ਼ ਇੱਕ ਥਾਂ ਤੇ ਵਿਰਾਜਮਾਨ ਨੇ। ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਹੋਏ ਨੇ ਪੰਦਰਾਂ ਭਗਤ। ਗੱਲ ਤਾਂ ਜਿਹੜੀ ਉਹ ਜਿਹੜੇ ਕਨਸੈਪਟ ਹੈ, ਉਹ ਸੇਮ ਉਹੀ ਚੱਲਦਾ ਆ ਰਿਹਾ। ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਸ਼ਬਦ ਦੀ ਵਿਚਾਰ ਇੱਕੋ ਹੀ ਹੈ, ਪਰ ਕੁਤਾਹੀ ਕਿੱਥੇ ਹੈ ਸਾਡੇ ਕੋਲੋਂ? ਅਸੀਂ ਜਿਹੜੇ ਮਕਸਦ ਨਾਲ ਅੱਜ ਮੋਰਚਾ ਲਾਇਆ ਹੈ, ਬੰਦੀ ਸਿੰਘਾਂ ਦਾ ਵੀ, ਜਿੱਥੇ ਗੱਲ ਬੰਦੀ ਸਿੰਘਾਂ ਦੀ ਹੈ, ਗੁਰੂ ਸਾਹਿਬ ਜੀ ਦੀ ਵੀ ਹੈ। ਗੁਰੂ ਸਾਹਿਬ ਜੀ ਦਾ ਹੁਣ ਪ੍ਰਕਾਸ਼ ਹੋਇਆ। ਕੀ ਅਸੀਂ ਗੁਰੂ ਸਾਹਿਬ ਜੀ ਦੀ ਗੱਲ ਮੰਨਣ ਦੇ ਵਿੱਚ ਆਪਣੇ ਆਪ ਨੂੰ ਕਿਤੇ ਨਾ ਕਿਤੇ, ਕਹਿੰਦੇ ਨੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਜੇ ਕੰਡੀਸ਼ਨ ਹੈ ਕਿ ਤੇ ਅਸੀਂ ਕੀ ਸਤਿਗੁਰ ਜੀ ਦੀ ਨਜ਼ਰ ਦੇ ਪਾਤਰ ਬਣੇ ਆ?
ਜੇ ਕੰਡੀਸ਼ਨ ਹੈ,
ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਆਪਣੇ ਆਪਣੇ ਅੰਦਰ ਝਾਤੀ ਸਾਨੂੰ ਮਾਰਨੀ ਪੈਣੀ ਹੈ। ਹੁਣ ਜੇ ਸਟਾਰਟ ਹੀ ਕਰ ਲਈਏ, ਫਿਰ ਸਿੱਖ ਕਿਹੜੇ ਕਿਹੜੇ ਨੇ?
ਸ਼ੁਰੂ ਤੋਂ ਸ਼ੁਰੂ ਕਰ ਲਓ, ਜੱਟ ਸਿੱਖ, ਰਾਮਗੜੀਏ ਸਿੱਖ, ਭਾਪੇ ਸਿੱਖ, ਮਜਬੀ ਸਿੱਖ, ਚਮਾਰ ਸਿੱਖ, ਸੈਣੀ ਸਿੱਖ, ਨਾਈ ਸਿੱਖ, ਧੋਬੀ ਸਿੱਖ, ਖਤਮ ਹੀ ਨਹੀਂ ਹੁੰਦੇ ਸਿੱਖ। ਤੇ ਗੁਰੂ ਕਾ ਸਿੱਖ ਇੱਥੇ ਕਿਹੜਾ ਕਿਹੜਾ? ਉਹ ਸਾਰੇ ਆਪਣੇ ਆਪ ਨੂੰ, ਮੈਂ ਵੀ, ਤੁਸੀਂ ਵੀ, ਅਸੀਂ ਸਾਰੇ ਪੁੱਛੀਏ ਕਿਹੜੇ ਕਿਹੜੇ ਸੀ ਸਿੱਖ ਹਾਂ। ਫਿਰ ਉਸ ਤੋਂ ਵੀ ਅੱਗੇ ਆ ਜਾਓ, ਫਿਰ ਜਿਹੜੇ ਸਿੱਖ ਨੇ, ਮੰਨ ਲਓ ਇੱਕ ਧੜਾ ਹੈ ਵੀ ਚਲੋ ਜੀ ਮੰਨ ਲਓ ਤੁਸੀਂ ਜੱਟ ਸਿੱਖ ਹੀ ਹੋ। ਹੁਣ ਜੱਟਾਂ 'ਚ ਦੇਖ ਲਓ, ਕੋਈ ਕਹਿੰਦਾ ਮੈਂ ਮਜਬੀ ਆਪਣਾ ਮਿਸ਼ਨਰੀ ਹਾਂ, ਜੱਟ ਹੀ ਹੈ, ਉਹ ਕਹਿੰਦਾ ਮੈਂ ਮਿਸ਼ਨਰੀ ਹਾਂ। ਜੱਟ ਹੀ ਫਿਰ ਕਹਿੰਦਾ ਮੈਂ ਟਕਸਾਲੀ ਹਾਂ। ਉਹੀ ਜੱਟ ਕਹਿੰਦਾ ਅਸੀਂ ਅਖੰਡ ਕੀਰਤਨੀ ਵੀ ਹਾਂ, ਨਿਹੰਗ ਵੀ ਹਾਂ। ਤੁਹਾਡੀ ਤਾਂ ਆਪਸ ਨਹੀਂ ਫਿਰ ਬਣੀ। ਜਾਂ ਤਾਂ ਜਾਤ ਪਾਤ ਤੋੜ ਦੋ, ਹਨਾ, ਜਾਂ ਜਥੇਬੰਦੀਆਂ ਇੱਕ ਅਲੱਗ ਕਰ ਲਓ ਵੀ ਜੱਟਾਂ ਦੀ ਤਾਂ ਆਹ ਜਥੇਬੰਦੀ ਹੋਊਗੀ ਜੀ। ਕਹਿਣ ਦਾ ਮਤਲਬ ਅਸੀਂ ਗੁਰਬਾਣੀ ਤੋਂ ਤਾਂ ਟੁੱਟੇ ਹੀ ਆ ਨਾ, ਗੁਰਬਾਣੀ ਤੋਂ ਟੁੱਟੇ ਆ ਤਾਂ ਸਾਡੇ ਮਨਾਂ 'ਚ ਇਹ ਗੱਲਾਂ ਆਈਆਂ ਨੇ। ਅਸੀਂ ਇੱਕ ਦੀ ਗੱਲ, ਸਾਡਾ ਬਾਬਾ ਕਹਿੰਦਾ ਹੈ ਸਭੇ ਸਾਂਝੀ ਵਾਲ ਸਦੈਨ ਤੂੰ ਕਿਸੇ ਨਾ ਦਿਸੇ ਬਾਰਾ ਜੀਓ, ਇੱਥੇ ਆ ਕੇ ਅਸੀਂ ਅਲੱਗ-ਅਲੱਗ ਹਾਂ। ਹੁਣ ਫਿਰ ਜਥੇਬੰਦੀਆਂ ਦੀ ਗੱਲ, ਕੋਈ ਜਥੇਬੰਦੀ ਕਿਸੇ ਨੂੰ ਸਮਰਪਿਤ ਹੈ, ਕੋਈ ਜਥੇਬੰਦੀ ਕਿਸੇ ਨੂੰ ਸਮਰਪਿਤ ਹੈ, ਕੋਈ ਕਿਸੇ ਨੂੰ ਸਮਰਪਿਤ ਹੈ, ਕੋਈ ਕੋਈ ਗੱਲ ਕਰਦੀ ਹੈ, ਹਾਂ ਜੀ ਅਸੀਂ ਜੀ ਆਹ ਗੱਲ ਨਹੀਂ ਕਰਨੀ, ਅਸੀਂ ਨਰਮਾਈ ਨਾਲ ਗੱਲ ਕਰਨੀ ਹੈ। ਕੁਝ ਕਹਿੰਦੇ ਜੀ ਅਸੀਂ ਗਰਮ ਗਰਮਾਈ ਨਾਲ ਗੱਲ ਕਰਨੀ ਹੈ, ਅਸੀਂ ਨਹੀਂ ਕਿਸੇ ਹੋਰ ਨੂੰ ਲੰਗਰ ਛਕਣ ਦੇਣਾ, ਜਾਂ ਹਨਾ ਅਸੀਂ ਅਸੀਂ ਨਹੀਂ ਸਰਕਾਰਾਂ ਦੀ ਸੁਣਦੇ, ਅਸੀਂ ਚੱਕ ਦਿਆਂਗੇ, ਮਾਰ ਦਿਆਂਗੇ, ਧਾੜ ਦਿਆਂਗੇ। ਸਭ ਕੁਝ ਜ਼ਰੂਰੀ ਹੈ, ਜਿੱਥੇ ਕਿਰਪਾਨ ਚੱਕਣ ਦੀ ਲੋੜ ਪੈਣੀ ਹੈ, ਸ਼ਸਤਰ ਚੱਕਣ ਦੀ ਲੋੜ ਪੈਣੀ ਹੈ, ਸ਼ਸਤਰ ਵੀ ਜ਼ਰੂਰੀ ਹੈ, ਪਰ ਸ਼ਾਸਤਰ ਵੀ। ਜਿੱਥੇ ਤੁਸੀਂ ਗੱਲ ਕੀਤੀ ਵੀ ਆਪਣਾ ਜਿਹੜਾ ਸ਼ਾਸਤਰ ਹੈ, ਗੁਰੂ ਸਾਹਿਬ ਜੀ ਦੀ ਜਦੋਂ ਤੱਕ ਅਸੀਂ ਗੱਲ ਨਹੀਂ ਕਰਦੇ, ਹਨਾ, ਜਦੋਂ ਤੱਕ ਸਾਡੇ 'ਚ ਫਾਸਲੇ ਨਹੀਂ ਖਤਮ ਹੁੰਦੇ, ਊਚ ਨੀਚ ਦੇ ਫਾਸਲੇ, ਜਾਤ ਪਾਤ ਦੇ ਫਾਸਲੇ, ਗੋਤਾਂ ਦੇ ਫਾਸਲੇ, ਅਸੀਂ ਗੁਰੂ ਸਾਹਿਬ ਜੀ ਦੀ ਗੋਦ 'ਚ ਕਿਵੇਂ ਬੈਠ ਕੇ ਇੱਕ ਦੀ ਗੱਲ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਸ਼ੁਰੂਆਤ ਹੀ ਸਾਨੂੰ ਉੱਥੋਂ ਕਰਨੀ ਪੈਣੀ ਹੈ। ਇੱਥੇ ਇੱਕ ਹੋ ਕੇ ਬਹਿਣਾ ਪੈਣਾ। ਫਿਰ ਮਨਾਂ ਦਾ ਜਿਹੜਾ ਹੰਕਾਰ ਹੈ ਨਾ ਸਾਡਾ ਹੰਕਾਰ, ਕਈ ਤਰ੍ਹਾਂ ਦਾ ਹੰਕਾਰ ਅਸੀਂ ਲਈ ਬੈਠੇ ਹਾਂ, ਕਈ ਤਰ੍ਹਾਂ ਦਾ ਜਿਹੜਾ ਕੋਹੜ ਹੈ ਸਾਡੇ ਅੰਦਰ ਪਣਪੀ ਜਾਂਦਾ ਪਨਪੀ ਜਾਂਦਾ, ਪਤਾ ਸਾਨੂੰ ਲੱਗਦਾ ਨਹੀਂ। ਫਿਰ ਭਾਵੇਂ ਉਹ ਛੋਟੀਆਂ-ਛੋਟੀਆਂ ਗੱਲਾਂ, ਮੋਰਚੇ ਤੇ ਮੌਜੂਦ ਛੋਟੀਆਂ ਗੱਲਾਂ ਦੀ ਗੱਲ ਕਰ ਲਈਏ, ਕਿਸਾਨੀ ਮੋਰਚੇ ਦੇ ਵਿੱਚ ਭਾਵੇਂ ਉੱਥੇ ਸਾਰੇ ਜਣੇ ਗਏ, ਉੱਥੇ ਇਕਨੋਮੀ ਨੂੰ ਲੈ ਕੇ ਗੱਲ ਸੀ, ਜ਼ਮੀਨਾਂ ਦੀ ਗੱਲ ਸੀ, ਉੱਥੇ ਪਹੁੰਚ ਗਏ। ਇੱਥੇ ਅਸੀਂ ਮਿੰਨਤਾਂ ਕਰ ਰਹੇ। ਕਿਉਂ ਅਸੀਂ ਮਿੰਨਤਾਂ ਕਰ ਰਹੇ ਹਾਂ? ਬਹੁਤ ਸਾਰੇ ਬੁਲਾਰੇ ਇੱਥੇ ਕਹਿੰਦੇ ਨਾ ਅਸੀਂ ਬੇਨਤੀ ਕਰਦੇ ਹਾਂ ਮੋਰਚੇ ਤੇ ਪਹੁੰਚ ਪਹੁੰਚੋ। ਬੇਨਤੀ ਕਿਉਂ ਕਰਦੇ ਹੋ ਤੁਸੀਂ ਬੇਨਤੀ? ਜਿੰਨਾ ਸਾਡਾ ਫਰਜ਼ ਹੈ ਓਨਾ ਹੀ ਉਹਨਾਂ ਦਾ ਫਰਜ਼ ਹੈ। ਸ਼ਰਮ ਉਹਨਾਂ ਨੂੰ ਆਣੀ ਚਾਹੀਦੀ ਹੈ। ਤੁਸੀਂ ਕਿਉਂ ਬੇਨਤੀ ਕਰ ਰਹੇ ਹੋ ਕਿਸੇ ਨੂੰ? ਇੱਥੇ ਵਿਆਹ ਨਹੀਂ ਧਰਿਆ ਵੀ ਅਸੀਂ ਆਪਣੇ ਫੁੱਫੜਾਂ ਨੂੰ, ਆਪਣੇ ਜਵਾਈਆਂ ਨੂੰ ਬੁਲਾਣਾ ਅਸੀਂ। ਇਹ ਸਾਰਿਆਂ ਦਾ ਸਾਂਝਾ ਦਾ ਮੋਰਚਾ ਹੈ, ਕੌਮੀ ਸੰਘਰਸ਼ ਹੈ, ਧਰਮ ਯੁੱਧ ਮੋਰਚਾ ਹੈ, ਕਿਉਂਕਿ ਧਰਮ ਤੇ ਹੀ ਆਂਚ ਆਈ ਹੈ ਨਾ ਸਾਡੇ। ਜਿਹੜੇ ਬੰਦੇ ਸਾਡੇ ਗੁਰੂ ਸਾਹਿਬ ਨੂੰ ਅੱਗਾਂ ਲਾ ਸਕਦੇ ਐ, ਜਿਲਦ ਜਿਲਦ ਕਰਕੇ ਕਰਕੇ ਗਲੀਆਂ ਨਾਲੀਆਂ 'ਚ ਰੋਲ ਸਕਦੇ ਐ, ਜਿਹੜੇ ਬੰਦੇ ਤੰਬਾਕੂ ਵਰਗੀ ਸ਼ੈ ਜਿਹੜੀ ਹੈ ਉਹ ਖਾ ਕੇ ਗੁਰੂ ਸਾਹਿਬ ਜੀ ਤੇ ਸੁੱਟ ਸਕਦੀ ਹੈ, ਪੈਰਾਂ 'ਚ ਰੋਲ ਸਕਦੀ, ਉਹ ਸਾਡੇ ਲਈ ਕੀ ਨਹੀਂ ਕਰ ਸਕਦੇ ਸਾਡੇ ਲਈ?
ਅਸੀਂ ਕਹਿੰਦੇ ਅਸੀਂ ਇਕੱਠੇ ਹੋ ਕੇ ਅਸੀਂ ਮਾਰ ਦਾਂਗੇ, ਤੁਸੀਂ ਮਾਰਨ ਪਹੁੰਚੋਗੇ ਅਗਲਿਆਂ ਕੋਲ ਤਾਂ ਮਾਰਨ ਨੂੰ ਹੈਗਾ ਹੀ ਹੈ ਬਹੁਤ ਕੁਝ। ਜਿੱਥੇ ਮਰਨ ਦੀ ਗੱਲ ਆਈ ਸੀ ਮਾਰਨਾ ਹੈ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਜਿਉਂਦਿਆਂ ਮਾਰਨਾ ਪੈਣਾ ਸਾਨੂੰ। ਸ਼ਬਦ ਸ਼ਬਦ ਮਰੋ ਫਿਰ ਜੀਵੋ ਸਾਧੀ, ਤਾਂ ਫਿਰ ਮਰਨ ਨਾ ਹੋਈ, ਹੈਨਾ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਉਹਦਾ ਸੀ ਸੁਣ ਲਿਆ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੈ ਖੇਤ। ਪਰ ਪਹਿਲਾਂ ਮਰਨ ਕਬੂਲ ਹੈ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੂਕਾ।
ਜੀਵਨ ਕੀ ਛੱਡ
ਤਾਂ ਆਕੜ ਨਾਲ ਵੀ ਨਹੀਂ, ਫਿਰ ਨਿਮਰਤਾ ਨਾਲ ਪਹਿਲਾਂ ਜਾਣਾ ਪੈਣਾ ਹੈ। ਪਹਿਲਾਂ ਮਰਨ ਵਾ ਕਬੂਲ ਵੀ ਕਰਨਾ ਹੈ, ਫਿਰ ਆਕੜ ਨਾਲ ਹੀ ਅਸੀਂ ਮਾਰ ਦਾਂਗੇ, ਅਸੀਂ ਮਰ ਜਾਂਗੇ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਪਰ ਕਿਵੇਂ? ਫਿਰ ਕੰਡੀਸ਼ਨ ਹੈ, ਹੋ ਸਭਨਾ ਕੀ ਰੇਣੂਕਾ ਤਾਂ ਆਓ ਹਮਾਰੇ ਪਾਸ। ਇੱਥੇ ਨਿਮਰਤਾ 'ਚ ਆਪਣੇ ਸਿੱਖ ਭਰਾਵਾਂ 'ਚ ਘੱਟੋ ਘੱਟ ਇੰਨੀ ਕੁ ਏਕਤਾ ਹੋਵੇ। ਇੱਥੇ ਭਾਵੇਂ ਸੁਖਬੀਰ ਬਾਦਲ ਜੀ ਹੋਣ, ਭਾਵੇਂ ਕੈਪਟਨ ਅਮਰਿੰਦਰ ਸਿੰਘ ਹੋਵੇ, ਭਾਵੇਂ ਭਗਵੰਤ ਮਾਨ ਹੋਵੇ, ਹੈ ਤਾਂ ਸਿੱਖਾਂ ਦਾ ਹੀ ਬੱਚਾ ਹੋ। ਭਾਵੇਂ ਸਾਡੇ ਸਰਕਾਰੀ ਦਫ਼ਤਰਾਂ ਦੇ ਵਿੱਚ ਸਰਕਾਰੀ ਜਿਹੜੇ ਨੌਕਰੀਆਂ ਕਰਦੇ ਆ ਉਹ ਲੋਕ ਵੀ ਹਨ, ਉਹ ਡਰ ਜਾਂਦੇ ਆ ਕਿ ਸਾਡੀ ਨੌਕਰੀ ਨੂੰ ਖਤਰਾ ਨਾ ਹੋ ਜੇ, ਸੀ I D ਹੈ, ਸੀ ਬੀ ਆਈ ਹੈ, ਉਹ ਸਾਡੇ ਤੇ ਹੋਰ ਕਟਾਕਸ਼ ਨਾ ਕਰਦੇ, ਅਸੀਂ ਸਰਕਾਰਾਂ 'ਚ ਹਾਂ। ਤੁਹਾਨੂੰ ਗੁਰੂ ਦਾ ਕੋਈ ਕਿਸੇ ਨੂੰ ਡਰ ਨਹੀਂ। ਮੰਨ ਲਿਆ ਜਿਵੇਂ ਹੈ ਜਲ ਨਹੀਂ ਡੁੱਬੈ, ਜਲ ਡੋਬ ਨਹੀਂ ਸਕਦਾ ਗੁਰੂ ਨੂੰ, ਤਸ਼ਕਰ ਉਡਾ ਨਹੀਂ ਸਕਦਾ, ਹਨਾ, ਅੱਗ ਜਲਾ ਨਹੀਂ ਸਕਦੀ, ਨਿਰੰਕਾਰ ਬਾਣੀ ਹੈ, ਸਾਨੂੰ ਪਤਾ ਹੈ। ਪਰ ਜਿਨ ਪੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਹੁਣ ਬਾਣੀ ਦਾ ਸਾਡੇ ਅੰਦਰ ਅਦਬ ਕਿੰਨਾ ਕੁ ਹੈ? ਫਿਰ ਅਸੀਂ ਮਾਡਰਨ ਹੋ ਹੋ ਕੇ ਦਿਖਾਉਂਦੇ ਵੀ ਅਸੀਂ ਤਾਂ ਬੜੇ ਮਾਡਰਨ ਆ ਜੀ, ਪਰ ਸਤਕਾਰ ਜਦ ਰਿਸਪੈਕਟ ਹੈ ਹੀ ਨਹੀਂ, ਜਦੋਂ ਰਿਸਪੈਕਟ ਗੁਰੂ ਦੀ, ਗੁਰਬਾਣੀ ਦੀ, ਜਿਲਦ ਨੂੰ ਥੋੜੀ ਅਸੀਂ ਮੱਥੇ ਟੇਕਦੇ ਹਾਂ, ਅਸੀਂ ਸਿਆਹੀ ਨੂੰ ਮੱਥੇ ਨਹੀਂ ਟੇਕਦੇ, ਜਿਲਦਾਂ ਨੂੰ ਮੱਥੇ ਨਹੀਂ ਟੇਕਦੇ, ਕੱਪੜੇ ਨੂੰ ਮੱਥੇ ਨਹੀਂ ਟੇਕਦੇ, ਪਰ ਜਦੋਂ ਉਹ ਚੀਜ਼ ਨਿਰੰਕਾਰ ਬਾਣੀ ਨਾਲ ਜੁੜ ਜਾਂਦੀ ਹੈ ਫਿਰ ਸਤਿਕਾਰਤ ਬਣ ਜਾਂਦੀ ਹੈ, ਹਨਾ। ਫਿਰ ਉਹਨੂੰ ਅਸੀਂ ਰਮਾਲਾ ਸਾਹਿਬ ਕਹਿੰਦੇ ਹਾਂ, ਚੌਰ ਸਾਹਿਬ ਕਹਿੰਦੇ ਹਾਂ, ਗ੍ਰੰਥੀ ਸਾਹਿਬ ਕਹਿੰਦੇ ਹਾਂ, ਵਜ਼ੀਰ ਸਾਹਿਬ ਕਹਿੰਦੇ ਹਾਂ, ਜਥੇਦਾਰ ਸਾਹਿਬ ਕਹਿੰਦੇ ਹਾਂ। ਭਾਵੇਂ ਕੋਈ ਕਿਸੇ ਪਾਰਟੀ ਦਾ ਬੰਦਾ ਹੋਵੇ, ਉਹਨੂੰ ਹਰ ਇੱਕ ਬੰਦੇ ਨੂੰ ਆਉਣਾ ਚਾਹੀਦਾ ਇੱਥੇ, ਭਾਵੇਂ ਉਹ ਕਾਂਗਰਸ ਲਈ। ਇੱਥੇ ਸਾਡੇ ਜਿਹੜੇ ਜਥੇਬੰਦੀਆਂ ਨੇ ਸਾਰਿਆਂ ਨੂੰ ਕਲਾਵਾ ਖੋਲ੍ਹਣਾ ਚਾਹੀਦਾ। ਇੱਥੇ ਇਹ ਕਿਸੇ ਜਥੇਬੰਦੀ ਨੂੰ ਇਹ ਵੀ ਨਹੀਂ ਕਹਿਣਾ ਚਾਹੀਦਾ ਕਿ ਨਹੀਂ ਜੀ ਅਸੀਂ ਉਹਨਾਂ ਨੂੰ ਆਉਣ ਨਹੀਂ ਦੇਵਾਂਗੇ, ਪਤਾ ਸਾਡੇ ਦੁਸ਼ਮਣ ਉਹਨਾਂ ਵਿੱਚ ਹੀ ਹੋਣਗੇ, ਕੀ ਪਤਾ ਸਾਡੇ ਭੇਖ 'ਚ ਇੱਥੇ ਹੋਣ, ਫਿਰ ਕੀ ਕਰ ਲਾਂਗੇ ਅਸੀਂ। ਆਣਾ ਸਾਰਿਆਂ ਨੂੰ ਆਉਣਾ ਚਾਹੀਦਾ, ਕਿਸੇ ਪਾਰਟੀ ਨਾਲ ਜੁੜੇ ਹੋਵੇ, ਪਰ ਮਿੰਨਤਾਂ ਕਰਕੇ ਨਾ ਕਿਸੇ ਨੂੰ ਬੁਲਾਓ। ਆਪਣੇ ਫਰਜ਼ ਪਛਾਣਨ ਕਿ ਗੁਰੂ ਸਾਡਾ ਹੈ, ਸਾਹਿਬਜ਼ਾਦੇ ਸਾਡੇ ਨੇ, ਦਸ ਗੁਰੂ ਸਾਹਿਬਾਨਾਂ ਦੀ, ਪੰਦਰਾਂ ਭਗਤਾਂ ਦੀ ਅਸੀਂ ਗੱਲ ਸੁਣਨੀ ਹੈ, ਗੁਰਸਿੱਖਾਂ ਦੀ ਗੱਲ ਸੁਣਨੀ ਹੈ, ਸ਼ਹੀਦਾਂ ਮੁਰੀਦਾਂ ਦੀ ਗੱਲ ਸੁਣਨੀ ਹੈ। ਚਲੋ ਇਨਸਾਨੀਅਤ ਤੌਰ ਤੇ ਵੀ ਮੈਂ ਥੀਏਟਰ ਕਰਦਾ ਰਿਹਾ, ਬਹੁਤਾ ਬਹੁਤਾਤ ਦੇ ਵਿੱਚ ਸਾਡਾ ਸਮਾਂ ਦਸ ਬਾਰਾਂ ਪੰਦਰਾਂ ਸਾਲ ਮੈਨੂੰ ਮੈਂ ਕਾਮਰੇਡਾਂ 'ਚ ਰਿਹਾ, ਉਹ ਇਨਸਾਨੀਅਤ ਦੀ ਗੱਲ ਕਰਦੇ ਆ, ਉਹ ਕਿਉਂ ਨਹੀਂ ਪਹੁੰਚੇ ਇੱਥੇ? ਹੁਣ ਤਾਂ ਕਾਨੂੰਨ ਹੋ ਗਿਆ ਨਾ, ਕਾਨੂੰਨਨ ਤੌਰ ਤੇ ਸਜ਼ਾਵਾਂ ਮਿਲ ਗਈਆਂ, ਹੁਣ ਉਹ ਉਹੀ ਕਾਮਰੇਡ, ਉਹੀ ਕਮਿਊਨਿਸਟ ਜਿਹੜੇ ਨੇ ਉਹ ਕਿਉਂ ਨਹੀਂ ਆਉਂਦੇ? ਗੱਲ ਉਹ ਕਿਸਾਨਾਂ ਦੀ ਕਰਦੇ ਆ, ਮਜ਼ਦੂਰਾਂ ਦੀ ਕਰਦੇ ਆ, ਹੈਨਾ, ਉਹ ਆਪਣੇ ਆਪ ਨੂੰ ਦਿਖਾਉਂਦੇ ਵੀ ਅਸੀਂ
ਭਲਾ ਕਰਦੇ ਆ।
ਬੜਾ ਅਸੀਂ ਚੰਗੇ ਸਮਾਜ ਲਈ ਕੋਈ ਚੰਗਾ ਕਰ ਰਹੇ ਹਾਂ, ਉਦਾਂ ਦੇ ਪਲੇ ਲਿਖੇ ਜਾਂਦੇ ਨੇ, ਅਸੀਂ ਖੇਡਦੇ ਰਹੇ ਹਾਂ ਉਦਾਂ ਦੇ ਨਾਟਕ। ਸਮਾਜ 'ਚ ਜਿਹੜੀਆਂ ਕੁਰੀਤੀਆਂ ਨੇ, ਇਹ ਸਮਾਜ ਦੀ ਕੁਰੀਤੀ ਨਹੀਂ, ਕਾਨੂੰਨ ਨੂੰ ਭੰਗ ਕੀਤਾ ਜਾ ਰਿਹਾ। ਹੁਣ ਉਹ ਕੀ ਕੁਛ ਕਰ ਲੈਣਗੇ, ਹੈਨਾ? ਹੁਣ ਬੰਦੀ ਸਿੰਘ ਇਹਨਾਂ ਨੂੰ ਕਿਉਂ ਕਿਹਾ ਜਾਂ ਬੰਦੀ ਬਣਾ ਲਿਆ, ਨੂੜ ਲਿਆ, ਇਹਦਾ ਮਤਲਬ ਸਟੇਟ ਜਿਹੜੀ ਹੈਗੀ ਹੈ, ਡੀਪ ਸਟੇਟ ਹੈ, ਉਹ ਚਾਹੁੰਦੀ ਹੈ ਵੀ ਸਿੱਖਾਂ ਨੂੰ ਖਤਮ ਕੀਤਾ ਹੀ ਜਾਵੇ। ਰਾਜੀਵ ਗਾਂਧੀ ਦੇ ਕਾਤਲਾਂ ਨੂੰ ਤਾਂ ਛੱਡਿਆ ਗਿਆ, ਉਹਨਾਂ ਨੇ ਕੋਈ ਰਾਜ ਨਹੀਂ ਮੰਗਣਾ। ਇਹਨਾਂ ਨੂੰ ਤਾਂ ਨਹੀਂ ਛੱਡਿਆ ਜਾ ਰਿਹਾ, ਬਾਹਰ ਆਣਗੇ, ਇਹ ਵੀ ਰਾਜ ਦੀ ਗੱਲ ਕਰਨਗੇ, ਹੈ ਨਾ ਜੀ? ਨੁਕਸਾਨ ਕਿਹਦਾ ਹੋਇਆ ਪਹਿਲਾਂ? ਹੁਣ ਤੋਂ ਲੈ ਕੇ ਹੁਣ ਤੱਕ ਝੱਲ ਹੀ ਰਹੇ ਹਾਂ ਅਸੀਂ। ਜਦੋਂ ਵੰਡ ਹੁੰਦੀ ਹੈ ਤਾਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਨਹੀਂ ਹੁੰਦੀ, ਵੰਡ ਹੁੰਦੀ ਹੈ ਲਾਹੌਰ ਤੇ ਪਾਕਿਸਤਾਨ ਅੰਮ੍ਰਿਤਸਰ ਦੀ, ਵੰਡ ਹੁੰਦੀ ਹੈ ਇੱਕ ਸੱਭਿਆਚਾਰ ਦੀ, ਵੰਡ ਹੁੰਦੀ ਹੈ ਇੱਕ ਵਿਰਸੇ ਦੀ, ਵੰਡ ਹੁੰਦੀ ਹੈ ਸਿੱਖ ਆਪਣੇ ਜਿਹੜੇ ਉਸ ਸਮਾਜ ਦੇ ਵਿੱਚ, ਉਸ ਦਾਇਰੇ ਦੇ ਵਿੱਚ ਹਿੰਦੂ, ਮੁਸਲਮ, ਸਿੱਖ ਜਿਹੜੇ ਵੀ ਰਹਿ ਰਹੇ ਸੀ, ਉਹਨਾਂ ਦੀ ਵੰਡ ਹੁੰਦੀ ਹੈ, ਆਪਸ ਚੋਂ ਮਰਦੇ ਨੇ ਉਹਨਾਂ। ਉਸ ਤੋਂ ਬਾਅਦ ਫਿਰ ਚਲੋ ਆਜ਼ਾਦੀ ਮੰਨ ਲਿਆ ਵੀ ਆਜ਼ਾਦ ਹੋ ਗਏ। ਛਿਆਹਠ ਦੇ ਵਿੱਚ ਹਿਮਾਚਲ ਹਰਿਆਣਾ ਅਲੱਗ ਕੀਤਾ ਜਾਂਦਾ ਹੈ, ਹਰਿਆਣੇ ਦੇ ਪੰਜਾਬ ਦੀ ਫਿਰ ਰਾਜਧਾਨੀ ਚੰਡੀਗੜ੍ਹ ਇੱਕ ਕੀਤੀ ਜਾਂਦੀ ਹੈ। ਫਿਰ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ, ਅਠਾਈ ਪਿੰਡਾਂ ਨੂੰ ਉਜਾੜ ਕੇ ਫਿਰ ਚੰਡੀਗੜ੍ਹ ਵਸਾਇਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਰਿਪੇਰੀਅਨ ਲਾਅ ਤੁਸੀਂ ਪੜ੍ਹਿਆ ਹੋਣਾ, ਹਨਾ? ਜਿਹੜੇ ਪਾਣੀ ਦਾ ਖਜ਼ਾਨਾ ਹੁੰਦਾ, ਉਹ ਪਾਣੀ ਦਾ ਸਰੋਤ ਹੁੰਦਾ, ਉਹ ਤੁਹਾਡਾ ਆਪਣਾ ਜਿਹੜਾ ਨੈਚੁਰਲ ਹੈ। ਫਿਰ ਉਹ ਪਾਣੀ, ਉਹੀ ਪਾਣੀ ਤੋਂ ਬਣਨ ਵਾਲੀ ਬਿਜਲੀ, ਪਾਣੀ ਬਿਜਲੀ ਪੰਜਾਬ ਲਈ ਮਹਿੰਗਾ ਹੈ, ਦਿੱਲੀ ਲਈ ਸਸਤਾ ਹੈ। ਇਹ ਮਤਲਬ ਤੁਸੀਂ ਟੀਜ਼ ਹੀ ਕਰ ਰਹੇ ਹੋ ਨਾ, ਇਹ ਦੁਸ਼ਮਣ ਵੱਲੋਂ ਟੀਜ਼ ਕੀਤਾ ਜਾ ਰਿਹਾ। ਹੁਣ ਦੁਸ਼ਮਣ ਇਹ ਨਹੀਂ ਆਪਾਂ ਕਹਿ ਸਕਦੇ ਹਿੰਦੂ ਹੈ, ਇਹ ਬਿਲਕੁਲ ਨਹੀਂ ਅਸੀਂ ਕਿਹਾ ਜਾ। ਜਿੱਥੇ ਮੋਰਚਾ ਲੱਗਿਆ ਉਹਦੇ ਬਿਲਕੁਲ ਨਾਲ ਮੰਦਿਰ ਹੈ ਤੇ ਮੰਦਿਰ ਵਾਲਿਆਂ ਨੇ ਸਾਨੂੰ ਜਗ੍ਹਾ ਦਿੱਤੀ ਹੈ, ਆਓ, ਨਹਾਓ, ਰਹੋ, ਇਸ਼ਨਾਨ ਕਰੋ ਉੱਥੇ। ਹੁਣ ਅਸੀਂ ਕਿਵੇਂ ਕਹਿ ਦਈਏ ਪੰਜਾਬ ਦਾ ਹਿੰਦੂ? ਹੁਣ ਅੰਮ੍ਰਿਤਪਾਲ ਸਿੰਘ ਭਾਈ ਸਾਹਿਬ ਜੀ ਉਹਨਾਂ ਨੇ, ਖਾਲਸਾ ਜੀ ਨੇ ਵਹੀਰ ਚਲਾਈ ਸੀ, ਉੱਥੇ ਕਿੰਨੇ ਹਿੰਦੂ ਅੰਮ੍ਰਿਤ ਛਕਿਆ ਉਹਨਾਂ ਨੇ, ਸਿੰਘ ਸਜੇ, ਫੁੱਲਾਂ ਦੀ ਵਰਖਾ ਕੀਤੀ, ਉਹਨਾਂ ਨੇ ਕਿਹਾ ਕਿ ਅਸੀਂ ਅੰਮ੍ਰਿਤਪਾਲ ਸਿੰਘ ਦੇ ਨਾਲ ਆ। ਫਿਰ ਖਾਲਸਾ ਹਿੰਦੂਆਂ ਦਾ ਵੈਰੀ ਕਿਵੇਂ ਹੋ ਸਕਦਾ? ਗੱਲ ਤਾਂ ਅਸੀਂ ਇੱਕ ਹੀ ਦੀ ਕਰ ਰਹੇ ਹਾਂ ਨਾ, ਗੁਰੂ ਗ੍ਰੰਥ ਸਾਹਿਬ ਤੋਂ ਸਿੱਖਿਆ ਲੈਣੀ ਹੈ ਨਾ। ਜਦੋਂ ਅਸੀਂ ਸਿੱਖਿਆ ਜਥੇਬੰਦੀਆਂ ਤੋਂ ਲਵਾਂਗੇ, ਜਥੇਦਾਰਾਂ ਤੋਂ ਲਵਾਂਗੇ, ਇਹੋ ਜਿਹੇ ਲੋਕਾਂ ਤੋਂ ਲਵਾਂਗੇ ਜਿਹੜੇ ਸਿਰਫ ਆਪਣਾ ਢੰਡੋਰਾ ਪਿੱਟ ਰਹੇ ਹੈ, ਆਪਣੀ ਚੌਧਰ ਦੇ ਜਿਹੜੇ ਭੁੱਖੇ ਨੇ, ਉਹਨਾਂ ਪਿੱਛੇ ਲੱਗਾਂਗੇ, ਫਿਰ ਕੁਝ ਨਹੀਂ ਹੋਣਾ। ਸ਼੍ਰੋਮਣੀ ਕਮੇਟੀ ਨੇ ਹੁਣ ਸਿਗਨੇਚਰ ਕਰਵਾਏ ਸੀ ਬੰਦੀ ਸਿੰਘ ਰਿਹਾ ਕਰਾਉਣ ਲਈ, ਸਿਗਨੇਚਰ ਕਰੋ। ਹੁਣ ਤਾਂ ਸਿੱਖ ਕੌਮ ਇੱਕ ਧਰਨੇ ਤੇ ਆ ਕੇ ਬੈਠ ਗਈ। ਹੁਣ ਕਿੱਥੇ ਨੇ ਉਹ ਸਾਰੇ ਜਿਹੜੇ ਸ਼੍ਰੋਮਣੀ ਕਮੇਟੀ ਨਾਲ ਕੰਮ ਕਰਦੇ ਆ? ਘਿਓ ਖਿਚੜੀ ਨੇ ਸਾਰੇ ਇੱਕੋ, ਭਾਵੇਂ ਸ਼੍ਰੋਮਣੀ ਕਮੇਟੀ ਦੇ ਅੰਡਰ ਆਉਣ ਵਾਲੇ ਜਿਹੜੇ ਮੁਲਾਜ਼ਮ ਨੇ, ਗੁਰਦੁਆਰੇ ਪ੍ਰਬੰਧ ਨੇ, ਆ ਨਾਲ ਹੀ ਗੁਰਦੁਆਰਾ ਅੰਬ ਸਾਹਿਬ ਹੈ, ਡਿਊਟੀ ਲਾ ਦੇਣੀ ਚਾਹੀਦੀ ਹੈ ਕਿ ਸਵੇਰ ਸ਼ਾਮ ਦਾ ਕੀਰਤਨ ਜਿਹੜਾ ਹੋਊਗਾ ਇੱਥੇ ਹੋਊਗਾ ਜੀ, ਤੇ ਉਹ ਕੀਰਤਨ ਜਿਹੜਾ ਸ਼੍ਰੋਮਣੀ ਕਮੇਟੀ ਦੇ ਰਾਗੀ ਸਿੰਘਾਂ ਵੱਲੋਂ ਕਰਵਾਇਆ ਜਾਊਗਾ, ਤਨਖਾਹ ਤਾਂ ਉਹਨੂੰ ਮਿਲਦੀ ਹੈ, ਪਰ ਉੱਥੇ ਉਹ ਫੇਰ ਉਹਨੇ ਪੈਰ ਖਿੱਚ ਲਿਆ ਬਿਨਾਂ ਡਰ। ਬਾਦਲ ਪਰਿਵਾਰ ਨੂੰ ਵੀ ਚਲੋ ਪਿੱਛੇ ਜੋ ਹੋ ਗਿਆ, ਸਿੱਖ ਕੌਮ ਦਾ ਦਿਲ ਬਹੁਤ ਵੱਡਾ ਹੈ, ਬਾਦਲ ਸਾਹਿਬ ਨੂੰ ਵੀ ਬੇਨਤੀ ਹੈ ਕਿ ਇੱਕ ਵਾਰੀ ਆਉਣ। ਜਥੇਬੰਦੀਆਂ ਸ਼ੁਰੂ ਤੋਂ ਅਸੀਂ ਮਾਫੀ ਕਰਦੇ, ਮਾਫੀ ਦਿੰਦੇ ਰਹੇ ਹਾਂ, ਅਸੀਂ ਹਮੇਸ਼ਾ ਮਾਫ ਕਰਦੇ ਰਹੇ ਜਿਹੜੇ ਸਿੱਖ ਨੇ, ਚਾਹੇ ਉਹ ਬਾਦਲ ਹੋਵੇ, ਕੈਪਟਨ ਹੋਵੇ ਜਾਂ ਏ ਬੀ ਸੀ ਡੀ ਕੋਈ ਵੀ ਹੋਣ। ਜਿਹਨਾਂ ਨੂੰ ਇਹ ਲੱਗਦਾ ਇੱਥੇ ਤਾਂ ਸਿਰਫ ਸਿੱਖ ਨੇ, ਗਰਮ ਖਿਆਲੀ ਨੇ, ਸਾਨੂੰ ਕੋਈ ਕਿਸੇ ਗੱਲ ਦੀ ਦਿੱਕਤ ਨਹੀਂ ਹੈ। ਆਉਣਾ ਪੈਣਾ ਸਿਰਫ ਇਹ ਸਮਝ ਕੇ ਕਿ ਅਸੀਂ ਗੁਰੂ ਕੇ ਪਿਆਰੇ ਨਿਮਾਣੇ ਸਿੱਖ ਹਾਂ। ਸਾਨੂੰ ਗੁਰੂ ਤੋਂ ਹੀ ਸਿੱਖਿਆ ਲੈਣੀ ਪੈਣੀ ਹੈ, ਗੁਰੂ ਦੇ ਦਰਸਾਏ ਮਾਰਗ ਤੇ ਚੱਲਣਾ ਪੈਣਾ।
ਬਿਲਕੁਲ, ਨਿਤਾਣਿਆਂ ਨਿਤਾਨ ਮਿਲਦਾ, ਨਿਮਾਣਿਆਂ ਨੂੰ ਮਾਨ ਮਿਲਦਾ।
ਬਿਲਕੁਲ ਬਾਬਾ ਜੀ।
ਗੁਰਬਾਣੀ ਸਾਡਾ ਸਿਧਾਂਤ ਇਹ ਗੱਲ ਕਹਿੰਦਾ ਵੀ ਜਿਹੜਾ ਨਿਮਾਣਾ ਹੋ ਕੇ ਆ ਗਿਆ, ਝੁੱਕ ਕੇ ਆ ਗਿਆ, ਖਾਲਸਾ ਪੰਥ ਉਹਨੂੰ ਹਮੇਸ਼ਾ ਮਾਫ ਕਰਦਾ ਰਿਹਾ, ਚਾਹੇ ਵੱਡੀ ਤੋਂ ਵੱਡੀ ਗੱਜਰ ਬੱਜਰ ਕੁਰਹਿਤ ਕਿਉਂ ਨਾ ਕੀਤੀ ਹੋਵੇ।
ਜੀ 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 ਜੀ
ਜੇ ਬਾਦਲ ਵਰਗੇ ਜਾਂ ਕੈਪਟਨ ਵਰਗੇ ਜੇ ਸੱਚਮੁੱਚ ਅੰਦਰੋਂ ਇੱਕ ਨਿਰਵੈਰ ਦੀ ਭਾਵਨਾ ਨਾਲ ਤੇ ਹੋ ਕੇ ਇੱਥੇ ਨਿਰਮਲ ਹੋ ਕੇ ਆ ਜਾਣ, ਤੇ ਖਾਲਸਾ ਪੰਥ ਉਹਨਾਂ ਨੂੰ ਫੇਰ ਉਸੇ ਗਲਵੱਕੜੀ ਵਿੱਚ ਲਏਗਾ।
ਜੀ ਬਿਲਕੁਲ ਬਿਲਕੁਲ ਜੀ। ਅਸੀਂ ਹੁਣ ਜਿੱਥੇ ਗੁਰੂ ਆ ਗਿਆ ਉੱਥੇ ਸਾਨੂੰ ਚਾਹੇ ਕੋਈ ਵੀ ਆ, ਅਸੀਂ ਮੈਂ ਵੀ ਆ, ਚਾਹੇ ਜੇ ਉਹ ਆ ਗਿਆ, ਸਾਡੀ ਇਹ ਸਾਡਾ ਫਰਜ਼ ਨਹੀਂ ਬਣਦਾ, ਇਹ ਸਾਡਾ ਸਾਡੇ ਸਾਡਾ ਕੋਈ ਹੱਕ ਨਹੀਂ ਵੀ ਅਸੀਂ ਉਹਨੂੰ ਦਰ ਆਏ ਨੂੰ ਇਹ ਕਹੀਏ ਕਿ ਹੁਣ ਇਹ ਚੌਧਰਾਂ ਚੰਡਣ ਆ ਗਿਆ, ਇਹ ਵੋਟਾਂ ਕਰਕੇ ਆ ਗਿਆ, ਜਿਸ ਮਰਜ਼ੀ ਕਾਰਨ ਕਰਕੇ ਆ ਜੇ। ਉਹ ਤਾਂ ਚਲੋ ਗੁਰੂ ਨੇ ਸੋਝੀ ਬਖਸ਼ਣੀ ਹੈ ਨਾ ਸਾਰਿਆਂ ਨੂੰ। ਆਣਾ ਇਸ ਦਰ ਤੇ ਤਾਂ ਆਉਣਾ ਚਾਹੀਦਾ ਨਾ। ਅਸੀਂ ਦੱਸ ਤਾਂ ਦੁਨੀਆ ਨੂੰ ਤਾਂ ਦੱਸ ਸਕੀਏ ਕਿ ਇੱਥੇ ਹੁਣ ਸਿੱਖ ਇਕੱਤਰ ਹੋ ਕੇ ਬੈਠੇ ਨੇ। ਇੱਥੇ ਫਿਰ ਕੋਈ ਚੂੜਾ ਨਹੀਂ, ਕੋਈ ਚਮਾਰ ਨਹੀਂ, ਕੋਈ ਮਜ਼੍ਹਬੀ ਨਹੀਂ, ਕੋਈ ਨਾਈ ਨਹੀਂ, ਕੋਈ ਛੀਂਬਾ ਨਹੀਂ, ਕੋਈ ਜੱਟ ਨਹੀਂ, ਇੱਥੇ ਸਿਰਫ ਸਿੱਖ ਆਏ ਨੇ। ਕਿਉਂਕਿ ਸਾਨੂੰ ਆਪਣਾ ਆਪ ਮਾਰ ਕੇ ਇੱਥੇ ਆਉਣਾ ਪੈਣਾ। ਪਹਿਲਾਂ ਮਰਨ ਕਬੂਲ, ਇੱਕ ਇੱਕ ਬਣ ਕੇ ਆਉਣਾ ਪੈਣਾ ਸਾਨੂੰ। ਏਕੇ ਦੀ ਗੱਲ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅੱਖਰ ਤੁਸੀਂ ਸ਼ੁਰੂ ਹੀ ਗੁਰੂ ਗ੍ਰੰਥ ਸਾਹਿਬ ਤੋਂ ਕੀਤੀ ਹੈ। ਇੱਕ ਤੋਂ ਸਾਡੀ ਗੱਲ ਸ਼ੁਰੂ ਹੁੰਦੀ ਹੈ, ਇੱਕ ਓੰਕਾਰ, ਪਰਮਾਤਮਾ ਵੀ ਇੱਕ ਹੈ, ਅਸੀਂ ਸਾਰੇ ਇੱਕ ਹਾਂ। ਇਸ ਗੱਲ ਨੂੰ ਲੈ ਕੇ ਪਹਿਲਾਂ ਅਸੀਂ ਪੀਸਫੁਲ ਪ੍ਰੋਟੈਸਟ ਦਾ ਅਸੀਂ ਕੀਤਾ ਹੀ ਹੈ, ਉਹ ਬਾਕੀ ਦੀਆਂ ਜਥੇਬੰਦੀਆਂ ਡਿਸਾਈਡ ਕਰਨਗੀਆਂ ਫਿਰ ਅਗਲਾ ਸਾਡਾ ਅਸੀਂ ਕੀ ਸਟੈਪ ਹੈ, ਕੀ ਅਸੀਂ ਕਰਨਾ ਹੈ। ਪਰ ਇੱਕ ਵਾਰੀ ਤਾਂ ਸਾਨੂੰ ਪਹਿਲੀ ਗੱਲ ਤਾਂ ਸਭ ਤੋਂ ਪਹਿਲ ਦੇ ਆਧਾਰ ਤੇ ਸਿਰਫ ਸਾਨੂੰ ਇਕੱਠੇ ਹੋਣਾ ਪੈਣਾ ਹੈ, ਹੋਰ ਕੁਝ ਨਹੀਂ। ਬਾਕੀ ਫਿਰ ਦੇਖਾਂਗੇ ਅਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹਾਂ, ਅਸੀਂ ਕਰਨਾ ਕੀ ਹੈ।
ਬਿਲਕੁਲ, ਵੀਰ ਹਰਸਿਮਰਤ ਸਿੰਘ ਨੇ ਬੜੀ ਵਧੀਆ ਗੱਲਾਂ ਕੀਤੀਆਂ। ਗੱਲ ਇੱਕ ਤੋਂ ਸ਼ੁਰੂ ਹੁੰਦੀ ਹੈ ਤੇ ਇੱਕ ਸੂਤਰ ਵਿੱਚ ਜਿੰਨਾ ਚਿਰ ਪਰੋਏ ਨਹੀਂ ਜਾਂਦੇ, ਇੱਕ ਮਾਲਾ ਦੇ ਮਣਕੇ ਨਹੀਂ ਬਣਦੇ, ਤੇ ਉਤਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੋਣੇ। ਉਨਾ ਚਿਰ ਅਸੀਂ ਇਸੇ ਤਰ੍ਹਾਂ ਤਾਰੋ ਪੀੜ ਕਹਿੰਦੇ ਆ ਵੀ ਮੋਰਚਾ ਤਾਰੋ ਪੀੜ ਹੋ ਗਿਆ, ਪਰ ਅਸੀਂ ਖੁਦ ਤਾਰੋ ਪੀੜ ਆਪ ਹੋਏ ਫਿਰਦੇ ਆ, ਤੇ ਮੋਰਚਾ ਫਿਰ ਸਫਲ ਕਿਵੇਂ ਹੋਏਗਾ? ਤੇ ਵੀਰ ਜੀ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ, ਬੜੀ ਵਧੀਆ ਢੰਗ ਦੇ ਨਾਲ ਸਾਨੂੰ ਏਕੇ ਦੇ ਸੂਤਰ ਵਿੱਚ ਪਰੋਣ ਦੀ ਗੱਲ ਕੀਤੀ ਹੈ। ਔਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਿਹੜਾ ਵੀ ਕੋਈ ਆਵੇ, ਔਰ ਬਾਹਾਂ ਵੱਡੀਆਂ ਰੱਖਣੀਆਂ ਪੈਣਗੀਆਂ, ਗਲਵੱਕੜੀ ਦਾ ਦਾਇਰਾ ਵੱਡਾ ਰੱਖਣਾ ਪਏਗਾ ਵੀ ਕੋਈ ਵੀ ਆਵੇ ਉਹਨੂੰ ਅਸੀਂ ਗਲਵੱਕੜੀ ਵਿੱਚ ਲੈ ਸਕੀਏ, ਉਹਨੂੰ ਪਿਆਰ ਦੇ ਕਲਾਵੇ ਵਿੱਚ ਲੈ ਸਕੀਏ, ਕਿਉਂਕਿ ਇਹ ਮਸਲਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਹੈ, ਇਹ ਮਸਲਾ ਬੰਦੀ ਸਿੰਘਾਂ ਦਾ ਹੈ, ਇਹ ਮਸਲਾ ਤਿੰਨ ਸੌ ਅਠਾਈ ਸਰੂਪਾਂ ਦਾ ਹੈ, ਇਹ ਮਸਲਾ ਸਾਡੇ ਆਪਣੇ ਉਸ ਗੁਰੂ ਸਿਧਾਂਤ ਦਾ ਹੈ ਜਿਸ ਸਿਧਾਂਤ ਦੇ ਖਾਤਰ ਆਨ ਸ਼ਾਨ ਬਾਨ ਦੇ ਲਈ ਅਸੀਂ ਜਿਉਂਦੇ ਆ, ਉਹਦੇ ਲਈ ਆਪਣੀ ਜਾਨਾਂ ਵੀ ਕੁਰਬਾਨ ਕਰ ਦਿੰਦੇ ਆ। ਧੰਨਵਾਦ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਨਾਲ ਤੁਹਾਨੂੰ ਇੱਕ ਹੋਰ ਵਿਖਾ ਦਿੰਦੇ ਆ ਕਿ ਜਿਵੇਂ ਸਿੰਘੂ ਬਾਰਡਰ ਤੇ ਪੱਕੇ ਮੋਰਚੇ, ਪੱਕੇ ਘਰ ਬਣਾ ਦਿੱਤੇ ਗਏ ਸਨ, ਇਸੇ ਤਰ੍ਹਾਂ ਇਹ ਵੀਰਾਂ ਵੱਲੋਂ ਵੀ ਅੱਜ ਕਿਸਾਨ ਕਿਸਾਨ ਵੀਰਾਂ ਵੱਲੋਂ, ਇਹ ਹੈਗੇ ਕਿਸਾਨ ਏਕਤਾ ਕਿਰਤੀ ਖੋਸਾ ਵੱਲੋਂ ਇੱਥੇ ਪੱਕਾ ਘਰ ਬਣਾ ਦਿੱਤਾ ਗਿਆ, ਉਹ ਰਹਿਣ ਵਾਸਤੇ ਪੱਕਾ ਪ੍ਰਬੰਧ ਕਰ ਲਿਆ ਗਿਆ। ਤੇ ਮਤਾ ਸੋਚੋ ਕਿ ਇਹ ਕੋਈ ਛੋਟਾ ਮੋਰਚਾ ਹੈ, ਇਹ ਮੋਰਚਾ ਉਸੇ ਤਰ੍ਹਾਂ ਦਾ ਵੱਡਾ ਬਣਦਾ ਜਾ ਰਿਹਾ ਔਰ ਲਗਾਤਾਰ ਨਾਲ ਨਾਲ ਵੱਧਦਾ ਜਾਂਦਾ ਘਰ। ਤੇ ਸੋ ਇਹ ਵੀਰਾਂ ਵੱਲੋਂ ਵੀ ਇੱਥੇ ਪੱਕੇ ਮੋਰਚੇ ਲਾਏ ਗਏ ਨੇ। ਕਿਸਾਨ ਕਿਰਤੀ ਕਿਰਤੀ ਕਿਸਾਨ ਮੋਰਚਾ ਖੋਸੇ ਵੱਲੋਂ ਵੀਰ ਇੱਥੇ ਆਪਣਾ ਘਰ ਬਣਾ ਰਹੇ ਨੇ। ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਧੰਨਵਾਦ, ਜੁੜੇ ਰਹੋ ਅਕਾਲ ਚੈਨਲ ਦੇ ਨਾਲ।